ਜੋ ਕਰ ਸਕੇ ਅਸੀਂ ਕਰਾਂਗੇ ਔਰ ਅੱਗੇ ਵੀ ਰੈਗੂਲਰ ਅਸੀਂ ਇਹ ਇਲਾਕੇ 'ਚ ਆ ਕੇ ਸੇਵਾ ਕਰਦੇ ਰਹਾਂਗੇ।
ਕੀ ਕੀ ਲਿਆਂਦਾ?
ਲੋਕਾਂ ਵਾਸਤੇ ਅਸੀਂ ਚਾਵਲ, ਆਟਾ ਔਰ ਕੋਈ ਮੈਡੀਸਨਸ ਹੈਗੀ ਹੈ, ਕੁਝ ਰਸ ਹੈ, ਕੋਈ ਬ੍ਰੈਡਸ ਹੈਗੀ ਹੈ, ਡਰਾਈ ਮਿਲਕ ਹੈਗਾ ਹੈ, ਡੰਗਰਾਂ ਵਾਸਤੇ ਉਹਨਾਂ ਦੇ ਚੋਕਰ ਦਾ ਅਰੇਂਜਮੈਂਟ ਕੀਤਾ ਹੈ। ਸੋ ਸੁਮਿਤ ਜੀ, ਅੱਜ ਪੂਰੇ ਪੰਜਾਬ 'ਚ ਮੈਂ ਸਮਝਦਾ ਜੋ ਮਾਹੌਲ ਇਸ ਵੇਲੇ ਫਲੱਡ ਦੀ ਸਿਚੁਏਸ਼ਨ ਆਈ ਹੋਈ ਹੈ ਔਰ ਸਿਰਫ ਅੱਜ ਅਸੀਂ ਨਹੀਂ, ਸਿਰਫ ਮੈਂ ਸਮਝਦਾ ਸਿਰਫ ਕਾਂਗਰਸ ਪਾਰਟੀ ਨਹੀਂ, ਅੱਜ ਮੈਂ ਸਮਝਦਾ ਪੂਰੇ ਪੰਜਾਬ ਦੇ ਲੋਕ ਜੋ ਵੀ ਜਿਹਦੇ ਵੀ ਜਿੰਨੇ ਜੋਗਾ ਹੈਗਾ ਬੰਦਾ, ਉਹ ਸੇਵਾ ਕਰਨ ਦੇ ਲੱਗਾ ਹੋਇਆ ਹੈ। ਸੋ ਅੱਜ ਅਸੀਂ ਅਜਨਾਲਾ ਸਾਹਿਬ ਸਾਡੇ ਅਜਨਾਲੇ ਉਹਨਾਂ ਦਾ ਕਨਸਟੀਚੁਐਂਸੀ ਵੀ ਉੱਥੇ ਆਇਆ, ਕਿਉਂਕਿ ਸਭ ਤੋਂ ਜ਼ਿਆਦਾ ਅਫੈਕਟਡ ਏਰੀਆ ਜਿਹੜਾ ਅੰਮ੍ਰਿਤਸਰ ਦੇ ਜ਼ਿਲ੍ਹੇ ਦੇ ਨਾਲ ਉਹ ਅਜਨਾਲਾ ਇਸ ਵੇਲੇ ਦੇਖਣ 'ਚ ਆ ਰਿਹਾ ਔਰ ਬਹੁਤ ਮਾੜਾ ਹਾਲ ਹੈ ਲੋਕਾਂ ਦਾ। ਲੋਕਾਂ ਨੂੰ ਇਸ ਵੇਲੇ ਬਹੁਤ ਰਿਕੁਆਇਰਡ ਹੈ ਚੀਜ਼ਾਂ, ਖਾਸ ਕਰਕੇ ਉਹਨਾਂ ਨੂੰ ਖਾਣ ਪੀਣ ਦੀ, ਉਹਨਾਂ ਦੇ ਡੰਗਰਾਂ ਵਾਸਤੇ ਵੀ, ਦਵਾਈਆਂ ਦੀ ਵੀ, ਰਾਸ਼ਨ ਦੀ ਵੀ, ਹਰ ਤਰ੍ਹਾਂ ਦੀ ਚੀਜ਼ ਹੈ। ਸੋ ਅਸੀਂ ਕੋਸ਼ਿਸ਼ ਕੀਤੀ ਹੈ ਸਾਰਿਆਂ ਦੇ ਨਾਲ ਮਿਲ ਕੇ ਜੋ ਕਰ ਸਕੇ ਅਸੀਂ ਕਰਾਂਗੇ ਔਰ ਅੱਗੇ ਵੀ ਰੈਗੂਲਰ ਅਸੀਂ ਇਹ ਇਲਾਕੇ 'ਚ ਆ ਕੇ ਸੇਵਾ ਕਰਦੇ ਰਹਾਂਗੇ।
ਕੀ ਕੀ ਲਿਆਂਦਾ ਗਿਆ ਜੀ ਸਮਾਨ?
ਸੋ ਖਾਣ ਵਾਸਤੇ ਲੋਕਾਂ ਵਾਸਤੇ ਅਸੀਂ ਚਾਵਲ, ਆਟਾ ਔਰ ਕੋਈ ਮੈਡੀਸਨਸ ਹੈਗੀ ਹੈ, ਕੁਝ ਰਸ ਹੈ, ਕੋਈ ਬ੍ਰੈਡਸ ਹੈਗੀ ਹੈ, ਡਰਾਈ ਮਿਲਕ ਹੈਗਾ ਹੈ, ਡੰਗਰਾਂ ਵਾਸਤੇ ਉਹਨਾਂ ਦੇ ਚੋਕਰ ਦਾ ਅਰੇਂਜਮੈਂਟ ਕੀਤਾ ਹੈ। ਸੋ ਜਿਹੜੀ ਵੀ ਚੀਜ਼ ਪਾਣੀ, ਪੀਣ ਵਾਲੇ ਪਾਣੀ ਦੀ ਹੈਗੀਆਂ, ਜਿਹੜੇ ਲੋਕਾਂ ਦੀ ਡਿਮਾਂਡ ਸੀਗੀ, ਥੋੜ੍ਹੇ ਜਿਹੇ ਪਾਣੀ ਦੀ ਪ੍ਰੋਬਲਮ ਆ ਰਹੀ ਹੈ। ਸੋ ਜੋ ਜੋ ਧਿਆਨ 'ਚ ਆਇਆ, ਜੋ ਲੋਕਾਂ ਨੇ ਯੋਗਦਾਨ ਪਾਇਆ, ਅਸੀਂ ਸਾਰਿਆਂ ਨੇ ਰਲ ਕੇ ਕੀਤਾ ਹੈ। ਔਰ ਕੁਝ ਲਾਈਟ ਦੀ ਰਾਤ ਵੇਲੇ ਪ੍ਰੋਬਲਮ ਆ ਰਹੀ ਕਿਉਂਕਿ ਬਿਜਲੀ ਬਿਲਕੁਲ ਬੰਦ ਹੈ, ਟਾਰਚਾਂ ਲੈ ਕੇ ਆਂਦੀਆਂ, ਟਾਰਚ ਦਿੱਤੀਆਂ, ਕੈਂਡਲਸ ਦੇ ਰਹੇ ਹਾਂ। ਸੋ ਜੋ ਵੀ ਸਾਡੇ ਧਿਆਨ 'ਚ ਆਇਆ, ਜੋ ਲੋਕਾਂ ਨੇ ਸਹਿਯੋਗ ਕੀਤਾ, ਅਸੀਂ ਲਿਆਏ ਹਾਂ ਔਰ ਜੋ ਅੱਗੇ ਅਜਨਾਲਾ ਸਾਹਿਬ ਜਾਂ ਜਿੱਦਾਂ ਲੋਕਾਂ ਦੀ ਕੋਈ ਹੋਰ ਵੀ ਰਿਕੁਆਇਰਮੈਂਟ ਹੋਏਗੀ, ਅਸੀਂ ਸਾਰੇ ਰਲ ਮਿਲ ਕੇ ਸੇਵਾ ਕਰਾਂਗੇ।
ਮੈਡੀਸਨ ਦੀ ਵੀ ਥੱਲੇ ਲੋੜ, ਕਿਉਂਕਿ ਕਾਫੀ ਲੰਬਾ ਸਮਾਂ ਚੱਲਣਾ ਹੋਣਾ ਹੈ।
ਦੇਖੋ, ਐਸ ਪਰ ਜਿਹੜੇ ਡਾਕਟਰਾਂ ਦੇ ਹਿਸਾਬ ਨਾਲ ਵੀ ਗੱਲ ਕਰੀਏ, ਜੋ ਅੱਜ ਮੈਂ ਸਵੇਰੇ ਵੀ ਸੁਣ ਰਿਹਾ ਸੀ, ਸਿਵਲ ਸਰਜਨ ਮੈਡਮ, ਡੀਸੀ, ਉਹਨਾਂ ਨੇ ਵੀ ਕਿਹਾ ਕਿ ਜਿਹੜੀ ਇਹ ਮੈਡੀਸਨਸ ਦੀ ਜਾਂ ਇਦਾਂ ਦੀ ਪ੍ਰੋਬਲਮ ਜਿਹੜੀ ਹੈ, ਹਲੇ ਜਦੋਂ ਪਾਣੀ ਦਾ ਲੈਵਲ ਡਾਊਨ ਜਾਏਗਾ ਜਦੋਂ ਅੱਗੇ, ਉਦੋਂ ਇਹ ਜ਼ਿਆਦਾ ਚੀਜ਼ਾਂ ਦੀ, ਇਹ ਚੀਜ਼ਾਂ ਦੀ ਅੱਗੇ ਰਿਕੁਆਇਰਡ ਹੋਏਗੀ। ਕੋਈ ਨਹੀਂ ਸੁਮਿਤ ਜੀ, ਮੈਂ ਸਮਝਦਾ ਕਿ ਮੈਂ ਫਿਰ ਇਹ ਗੱਲ ਕਵਾਂਗਾ ਕਿ ਇਹ 'ਚ ਕੋਈ ਪੋਲਿਟਿਕਸ ਨਹੀਂ, ਕੋਈ ਕਾਂਗਰਸ ਨਹੀਂ, ਕੋਈ ਪਾਰਟੀਬਾਜ਼ੀ ਨਹੀਂ। ਜਿੰਨੇ ਜੋਗਾ ਕੋਈ ਬੰਦਾ ਹੈਗਾ, ਕੋਈ ਐਨਜੀਓਜ਼ ਹੈ, ਜਿਹੜਾ ਜਿਹੜਾ ਜਿੰਨੇ ਜੋਗਾ, ਹਰ ਬੰਦਾ ਸੇਵਾ ਤੇ ਲੱਗਾ ਹੋਇਆ। ਔਰ ਅੱਗੇ ਕੋਵਿਡ, ਅਸੀਂ 2-3 ਸਾਲ ਪਹਿਲਾਂ ਕੋਵਿਡ 'ਚ ਦੇਖਿਆ, ਉਦੋਂ ਵੀ ਖਾਸ ਕਰਕੇ ਪੰਜਾਬ ਨੇ ਔਰ ਖਾਸ ਕਰਕੇ ਮੈਂ ਗੱਲ ਕਰਾਂਗਾ ਮਾਝਾ ਬੈਲਟ 'ਚ ਲੋਕਾਂ ਨੇ ਬਹੁਤ ਤਗੜੇ ਹੋ ਕੇ ਸੇਵਾ ਕੀਤੀ ਸੀ। ਔਰ ਅੱਜ ਵੀ ਲੋਕ, ਇਹ ਹਫਤਾ ਹੁਣ ਫਲੱਡ ਦਾ ਹੋ ਗਿਆ, ਮੈਂ ਦੇਖ ਰਿਹਾ ਕਿ ਦੂਰੋਂ ਦੂਰੋਂ ਲੋਕ ਇੱਥੇ ਅਜਨਾਲਾ ਕਨਸਟੀਚੁਐਂਸੀ 'ਚ ਆ ਰਹੇ ਨੇ, ਲੋਕਾਂ ਦੀ ਸੇਵਾ ਕਰ ਰਹੇ ਨੇ। ਲੋਕਾਂ ਦਾ ਧੰਨਵਾਦ ਵੀ ਔਰ ਮੈਂ ਸਮਝਦਾ ਸਾਡੇ ਪੰਜਾਬੀਆਂ ਦੀ ਡਿਊਟੀ ਵੀ ਹੈ ਔਰ ਇਹ ਸਾਡੇ ਕਲਚਰ 'ਚ ਵੀ ਹੈ।
ਜੀ, ਤੇ ਹੁਣ ਥੱਲੇ ਜਿਹੜੇ ਇਹ ਕੁਝ ਮਕਾਨ ਵੀ ਜਿਹੜੇ ਟੁੱਟੇ ਨੇ, ਉਹਨਾਂ ਦਾ ਕੁਝ ਕੋਈ ਹੱਲ ਕੁਝ ਇਸ ਤਰ੍ਹਾਂ ਦਾ?
ਦੇਖੋ, ਮੈਂ ਤੁਹਾਡੇ ਰਾਹੀਂ, ਇਹ ਤੇ ਸਰਕਾਰ ਦੀ ਡਿਊਟੀ ਵੀ ਬਣਦੀ ਹੈ, ਜਿਹੜੀ ਮੌਜੂਦਾ ਸਾਡੀ ਸਰਕਾਰ ਹੈ, ਇਹ ਸਰਕਾਰਾਂ ਨੂੰ ਵੀ ਚਾਹੀਦਾ ਕਿ ਇਸ ਵੇਲੇ ਲੋਕਾਂ ਦੀ ਮਦਦ ਕਰਨ। ਲੋਕਾਂ ਦੇ ਘਰਾਂ 'ਚ, ਲੋਕਾਂ ਦੇ ਘਰਾਂ ਦੇ ਅੰਦਰ ਘਰ ਵੀ ਡਿੱਗੇ ਨੇ, ਲੋਕਾਂ ਦੇ ਅੰਦਰ ਘਰਾਂ ਦਾ ਸਮਾਨ ਜਿਹੜਾ ਸੀ, ਮੈਂ ਦੇ ਫਰਨੀਚਰ ਹੋ ਗਿਆ, ਉਹਨਾਂ ਦੇ ਬੈੱਡ ਬੁੱਡ, ਜਿਹੜੇ ਗਰੀਬ ਲੋਕ ਵੀ ਸੀ, ਉਹਨਾਂ ਦਾ ਬਹੁਤ ਬੁਰਾ ਹਾਲ ਹੈ ਇਸ ਵੇਲੇ। ਉਹਨਾਂ ਨੂੰ ਬੈਠਣ ਜੋਗੀ ਥਾਂ ਨਹੀਂ ਹੈ, ਲੋਕੀ ਆਪਣੀ ਛੱਤਾਂ ਤੇ ਬੈਠੇ ਨੇ। ਛੱਤ ਤੇ ਬਹਿਣਾ ਵੀ ਔਖਾ ਹੋਇਆ ਕਿਉਂਕਿ ਬਾਰਿਸ਼ ਨਹੀਂ ਰੁਕ ਰਹੀ ਹੈ। ਸੋ ਜਿਹੜੀ
ਬੜਾ ਟ੍ਰੈਂਡ ਹੈ ਜੀ, ਲੀਡਰ ਚਿੱਟੇ ਕੁਰਤੇ ਪਾ ਕੇ ਫੋਟੋਆਂ ਖਿਚਾ ਰਹੇ, ਕੋਈ ਰੋਟੀ ਖਾ ਰਹੇ ਨੇ ਜ਼ਮੀਨ ਤੇ ਬਹਿ ਕੇ।
ਮੈਂ ਇਸ ਬਾਰੇ ਨਹੀਂ, ਇਸ ਵੇਲੇ ਤੇ ਮੈਂ ਸਮਝਦਾ ਹਰ ਬੰਦੇ ਨੂੰ ਸੇਵਾ ਕਰਨੀ ਚਾਹੀਦੀ, ਸੇਵਾ ਹੀ ਕਰ ਰਹੇ ਨੇ। ਦੇਖੋ, ਜਿਹੜਾ ਕੋਈ ਲੀਡਰ ਵੀ ਹੈ, ਚਾਹੇ ਉਹ ਕਿਤੇ ਵੀ ਆਇਆ, ਭੁੱਖ ਤੇ ਸਾਰਿਆਂ ਨੂੰ ਲੱਗਦੀ ਹੈ, ਰੋਟੀ ਤੇ ਉਹਨੇ ਖਾਣੀ ਹੈ। ਚੰਗੀ ਗੱਲ ਹੈ, ਲੋਕਾਂ ਦੇ ਵਿੱਚ ਬਹਿ ਕੇ ਖਾ ਰਹੇ ਨੇ ਔਰ ਲੀਡਰਾਂ ਨੂੰ ਕਰਨਾ ਵੀ ਚਾਹੀਦਾ, ਲੋਕਾਂ ਦੇ ਵਿੱਚ ਰਹਿਣਾ ਚਾਹੀਦਾ। ਸਾਰੇ ਸੇਵਾ ਕਰ ਰਹੇ ਨੇ ਇਸ ਵੇਲੇ। ਮੈਨੂੰ ਨਹੀਂ ਲੱਗਦਾ ਕੋਈ ਪੋਲਿਟਿਕਸ ਕਰ ਰਿਹਾ, ਕੋਈ ਇੱਕ ਅੱਧਾ ਪਰਸੈਂਟ ਹੋਏਗਾ ਜੇ ਕਰਦਾ ਹੋਏਗਾ, ਬਾਕੀ 99% ਲੋਕ ਇਸ ਵੇਲੇ ਸੇਵਾ ਕਰ ਰਹੇ ਨੇ। ਸਾਡੇ ਅਜਨਾਲਾ ਸਾਹਿਬ, ਉਹਨਾਂ ਦੇ ਬੇਟੇ ਕੰਵਰ ਜੀ, ਸਾਰੇ ਦਿਨ ਰਾਤ ਲੱਗੇ ਨੇ, ਇਹਨਾਂ ਦੀ ਸਾਰੀ ਟੀਮ ਲੱਗੀ ਹੋਈ ਹੈ, ਦਿਨ ਰਾਤ ਸੇਵਾ ਕਰ ਰਹੀ ਹੈ। ਸੋ ਇਹ ਕੋਈ ਚੰਦ ਲੋਕ ਹੁੰਦੇ ਨੇ ਜਿਹੜੇ ਇਸ ਟਾਈਮ 'ਚ ਵੀ ਸਿਆਸਤ ਕਰਨ, ਤੇ ਮਾੜੀ ਗੱਲ ਹੈ। ਇਸ ਵੇਲੇ ਸੇਵਾ ਦਾ ਟਾਈਮ ਹੈ, ਲੋਕਾਂ ਦੇ ਦੁੱਖ ਸੁੱਖ 'ਚ ਭਾਈਵਾਲ ਮੰਨਣਾ ਚਾਹੀਦਾ। ਅਸੀਂ ਸਾਰੇ ਇਕੱਠੇ ਹਾਂ। ਧੰਨਵਾਦ।